Sarbjit sangrurvi ਦੀ ਕਵਿਤਾ। ਹੁੰਦੇ ਕਦੇ ਕਦੇ ਕੱਲੇ ਕੱਲੇ ਚਿੰਤਾਗ੍ਰਸਤ, ਆ ਮਹਿਫਿਲ 'ਚ ਸਭ ਕੁਝ ਭੁੱਲ ਜਾਂਦੇ। ਰਹੇ ਸੰਗਦੇ ਸਗਾਉਂਦੇ ਜਿਨ੍ਹਾਂ ਕੋਲੋਂ ਕਈ ਵਾਰ ਗੱਲਾਂ ਕਰਦੇ ਕਰਦੇ ਇਕੱਠ 'ਚ ਖੁੱਲ੍ਹ ਜਾਂਦੇ। ਵਿਦਾਇਗੀ ਪਾਰਟੀ ਖੁਸ਼ੀਆਂ ਦੀ ਨਹੀਂ, ਨਾ ਹੀ ਉਦਾਸੀ ਦੀ ਵੀ ਕਹਿ ਸਕਦੇ। ਕੁਝ ਅਧਿਕਾਰੀ ਮੁਲਾਜ਼ਮਾਂ ਬਿਨ ਨਹੀਂ, ਕੁਝ ਮੁਲਾਜ਼ਮ ਅਧਿਕਾਰੀ ਬਿਨ ਨਹੀਂ ਰਹਿ ਸਕਦੇ। ਸੇਵਾ ਮੁਕਤ ਤਾਂ ਹੋਣਾ ਹਰ ਕਿਸੇ ਨੇ, ਸੇਵਾ ਮੁਕਤ ਤਾਂ ਹੋਣਾ ਹਰ ਕਿਸੇ ਨੇ ਆਪਣੀ ਡਿਊਟੀ ਸਰਕਾਰੀ ਜਾਂ ਗੈਰ ਸਰਕਾਰੀ ਤੋਂ। ਗਲਤੀਆਂ ਡਿਊਟੀ ਦੌਰਾਨ ਹੋ ਜਾਂਦੀਆਂ, ਗਲਤੀਆਂ ਡਿਊਟੀ ਦੌਰਾਨ ਹੋ ਜਾਂਦੀਆਂ, ਚਾਹੇ ਅਧਿਕਾਰੀ ਤੋਂ ਚਾਹੇ ਕਰਮਚਾਰੀ ਤੋਂ। ਸੇਵਾ ਮੁਕਤ ਸ਼ਬਦ ਉਦਾਸ।